ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਂਤ ਸਹਿਜ, ਲਾਗਾ ਪ੍ਰਭ ਕੀ ਸੇਵ। ਅਮਾਵਸ ਆਤਮ ਸੁਖੀ ਭਏ, ਸੰਤੋਖ ਦੀਆ ਗੁਰਦੇਵ। ਮਨ ਤਨ ਸੀਤਲ ਸਾਤ ਸਹਿਜ, ਲਾਗਾ ਪ੍ਰਭ ਕੀ ਸੇਵ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਪਿਆਰੀ ਸਤਸੰਗਤ ਜੀ, ਬੜੇ ਵੱਡੇ ਭਾਗ ਹਨ, ਬਾਣੀ ਸੁਣਨ ਪੜਨ ਦਾ ਸੁਭਾਗ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਬਖਸ਼ਿਸ਼ ਕੀਤਾ ਹੈ। ਅੱਜ ਚੇਤ ਮਹੀਨੇ ਦੀ ਮੱਸਿਆ ਹੈ। ਸਤਿਗੁਰੂ ਜੀ ਕਿਰਪਾ ਕਰਨ, ਸਾਰੀ ਹੀ ਸੰਗਤ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ, ਦੁੱਖਾਂ ਦਲਿੱਦਰਾਂ ਕਲੇਸ਼ਾਂ ਤੋਂ ਬਚਾ ਕਰਕੇ ਰੱਖਣ। ਫਰਮਾਨ ਗੁਰਬਾਣੀ ਦਾ, ਜੋ ਮੰਗੇ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੇ। ਜਿਹੜੀਆਂ ਭਾਵਨਾਵਾਂ ਨੇ ਸੰਗਤ ਦੀਆਂ, ਸਤਿਗੁਰੂ ਜੀ ਸੋ ਸੋ ਮਨੋਰਥ ਪੂਰੇ ਕਰਨ। ਸੋ ਗੁਰਮੁਖੋ, ਮੱਸਿਆ ਕੀ ਹੈ? ਅੱਜ ਚੇਤ ਮਹੀਨੇ ਦੀ ਮੱਸਿਆ ਹੈ। ਕੁਝ ਸਮਾਂ ਆਪਾਂ ਗੁਰਮਤਿ ਵਿਚਾਰਾਂ ਕਰਨ ਦਾ ਯਤਨ ਕਰਾਂਗੇ। ਗੁਰਬਾਣੀ ਦਾ ਓਟ ਆਸਰਾ ਲੈ ਕਰਕੇ, ਇਤਿਹਾਸ ਦਾ ਸਹਾਰਾ ਲੈ ਕੇ ਸਤਸੰਗਤ ਜੀ ਆਪ ਸਭ ਸੰਗਤ ਦੇ ਚਰਨਾਂ 'ਚ ਕੁਝ ਬੇਨਤੀਆਂ ਕਰਨ ਦਾ ਯਤਨ ਕਰਾਂਗੇ। ਮੱਸਿਆ ਕੀ ਹੈ? ਸਭ ਤੋਂ ਪਹਿਲਾਂ ਤਾਂ ਅਸੀਂ ਇਹ ਦ੍ਰਿੜ ਨਿਸ਼ਚਾ ਬਣਾ ਲਈਏ ਕਿ ਮੱਸਿਆ ਕੋਈ ਕਰਮਕਾਂਡ ਨਹੀਂ ਜੀ। ਮੱਸਿਆ ਕੇਵਲ ਸਮੇਂ ਦੀ ਇਕਾਈ ਹੈ। ਪੁਰਾਤਨ ਸਮਿਆਂ ਦੇ ਵਿੱਚ ਸਮੇਂ ਨੂੰ ਮਾਪਣਾ, ਉਹਨਾਂ ਦਿਨਾਂ 'ਚ ਯੋਗ ਸਾਧਨ ਨਹੀਂ ਸਨ ਹੁੰਦੇ ਜਿਵੇਂ ਅੱਜ ਕੱਲ੍ਹ ਹਨ। ਸਮੇਂ ਨੂੰ ਮਾਪਿਆ ਜਾਂਦਾ ਸੀ ਚੰਦਰਮਾ ਅਤੇ ਸੂਰਜ ਦੀ ਚਾਲ ਦੇ ਦੁਆਰਾ, ਤੇ ਦਿਨ ਮਿਥੇ ਹੋਏ ਸਨ ਮੱਸਿਆ, ਸੰਗਰਾਂਦ, ਪੁੰਨਿਆ ਆਦਿਕ। ਇਹਨਾਂ ਦੇ ਆਧਾਰ ਤੇ ਸਮੇਂ ਦੀ ਵੰਡ ਕੀਤੀ ਹੁੰਦੀ ਸੀ, ਤੇ ਇਸੇ ਤੋਂ ਹੀ ਅੱਗੇ ਸਤਸੰਗਤ ਜੀ ਕੈਲੰਡਰ ਹੋਂਦ ਦੇ ਵਿੱਚ ਆਏ ਹਨ। ਕੁਝ ਕੈਲੰਡਰਾਂ ਦਾ ਸੰਬੰਧ ਚੰਦਰਮਾ ਦੇ ਨਾਲ ਹੈ, ਕੁਝ ਕੈਲੰਡਰਾਂ ਦਾ ਸੰਬੰਧ ਸੂਰਜ ਦੇ ਨਾਲ ਹੈ। ਸਮੇਂ ਦੀ ਚਾਲ ਹੈ।
ਸਮੇਂ ਦੀ ਚਾਲ ਨੂੰ ਮਾਪਣ ਦੇ ਲਈ ਦਿੱਤੇ ਹੋਏ ਨਾਮ ਹਨ, ਇਹ ਕੋਈ ਕਰਮ ਕਾਂਡ ਨਹੀਂ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕੀ ਰਹਿਮਤ ਕਰਦੇ ਹਨ, ਕੀ ਉਪਦੇਸ਼ ਬਖਸ਼ਦੇ ਹਨ ਮੱਸਿਆ ਦੇ ਪਰਥਾਏ। ਆਪਾਂ ਮੰਗਲ ਕੀਤਾ ਪੜਿਆ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਮਾਵਸ ਕਹਿੰਦੇ ਨੇ ਮੱਸਿਆ ਨੂੰ ਜੀ। ਉਹ ਰਾਤ ਜਿਸ ਰਾਤ ਹਨੇਰਾ ਹੁੰਦਾ ਹੈ, ਚੰਦ ਬਿਲਕੁਲ ਦਿਖਾਈ ਨਹੀਂ ਦਿੰਦਾ, ਅਨੁਮਾਨ ਲਾਇਆ ਜਾਂਦਾ ਹੈ ਕਿ ਮੱਸਿਆ ਵਾਲੀ ਰਾਤ ਹੈ। ਸੱਚੇ ਪਾਤਸ਼ਾਹ ਜੀ ਕਹਿੰਦੇ, ਹੇ ਜੀਵ, ਤੂੰ ਆਪਣੇ ਹਿਰਦੇ 'ਚ ਝਾਤ ਪਾ, ਆਪਣੇ ਹਿਰਦੇ 'ਚ ਝਾਤ ਪਾ ਤੇ ਅੰਦਰ ਦੇ ਹਨੇਰੇ ਨੂੰ ਦੇਖਣਾ ਕਰ। ਜਦੋਂ ਅੰਦਰ ਦੇ ਹਨੇਰੇ ਨੂੰ ਦੇਖੇਗਾ ਨਾ, ਤੇ ਫਿਰ ਤੂੰ ਯਤਨ ਕਰੇਗਾ ਕਿ ਹੁਣ ਮੈਂ ਉਸ ਹਨੇਰੇ ਨੂੰ ਦੂਰ ਕਰਾਂ। ਹਨੇਰਾ ਕਿਹੜਾ ਹੈ ਜੀ? ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਈਰਖਾ, ਨਿੰਦਾ, ਚੁਗਲੀ ਆਦਿਕ ਜਿਹੜੇ ਅਸ਼ੁਭ ਗੁਣ ਨੇ, ਉਹ ਹਨੇਰਾ ਹੈ। ਤੇ ਗੁਰੂ ਦਾ ਓਟ ਆਸਰਾ ਲੈ ਕੇ ਉਸ ਹਨੇਰੇ ਨੂੰ ਦੂਰ ਕਰਨਾ। ਸਤਿਗੁਰ ਸ਼ਬਦ ਉਝਾਰੋ ਦੀਪਾ, ਸ਼ਬਦ ਰੂਪੀ ਦੀਪ ਉੱਥੇ ਜਗਾਉਣਾ। ਅਗਿਆਨਤਾ ਦੇ ਹਨੇਰੇ ਨੂੰ ਦੂਰ ਕਰਨਾ ਤੇ ਗਿਆਨ ਦੇ ਧਾਰਨੀ, ਗੁਰਮਤਿ ਦੇ ਧਾਰਨੀ ਹੋ ਜਾਣਾ। ਮਨ ਨੀਵੀਂ ਹੋਵੇ, ਮਨ ਜਿਹੜਾ ਹੈ ਉਹ ਨੀਵਾਂ ਤੇ ਮਤ ਜਿਹੜੀ ਹੈ ਉਹ ਉੱਚੀ ਹੋ ਜਾਵੇ। ਇਸ ਤਰ੍ਹਾਂ ਜਿਹੜੀ ਹੈ ਉਹ ਗੁਰਸਿੱਖ ਨੇ ਮੱਸਿਆ ਮਨਾਉਣੀ ਹੈ ਗੁਰਬਾਣੀ ਦਾ ਓਟ ਆਸਰਾ ਲੈ ਕੇ। ਤੇ ਜਿਹਨੇ ਗੁਰਬਾਣੀ ਦਾ ਓਟ ਆਸਰਾ ਲਿਆ ਨਾ ਸਤਸੰਗਤ ਜੀ, ਉਹਦੇ ਲਈ ਮਹਾਦਿਵਸ ਮੂਰਤ ਭਲੇ, ਜਿਸ ਕੋ ਨਦਰ ਕਰੇ ਨਾਨਕ ਮੰਗੇ ਦਰਸ ਦਾਨ ਕਿਰਪਾ ਕਰੋ ਹਰੇ। ਸੱਚੇ ਪਾਤਸ਼ਾਹ ਜੀ ਸਮਝਾਉਂਦੇ ਨੇ, ਅਮਾਵਸ ਆਤਮ ਸੁਖੀ ਭਏ ਸੰਤੋਖ ਦੀਆ ਗੁਰਦੇਵ। ਅਸਲ ਸੁੱਖ ਕਦੋਂ ਆ ਜੀ? ਜਦੋਂ ਪੂਰੇ ਗੁਰੂ ਦੇ ਚਰਨਾਂ ਦੇ ਨਾਲ ਜੁੜਾਂਗੇ ਤੇ ਸਤਿਗੁਰੂ ਜੀ ਸਾਨੂੰ ਸੰਤੋਖ ਦੀ ਦਾਤ ਬਖਸ਼ ਦੇਣਗੇ। ਸੰਤੋਖ ਤੋਂ ਬਿਨਾਂ ਥੋੜੀ ਗੱਲ ਬਣਦੀ। ਸੰਤੋਖ ਤੋਂ ਬਿਨਾਂ ਸਤਸੰਗਤ ਜੀ ਤ੍ਰਿਪਤੀ ਨਹੀਂ, ਸੰਤੋਖ ਤੋਂ ਬਿਨਾਂ ਹਿਰਦੇ ਦਾ ਟਿਕਾ ਨਹੀਂ, ਸੰਤੋਖ ਤੋਂ ਬਿਨਾਂ ਸਾਡੀ ਜਿਹੜੀ ਭਟਕਣਾ ਹੈ ਉਹ ਖਤਮ ਨਹੀਂ ਹੋ ਸਕਦੀ। ਪੂਰੇ ਗੁਰੂ ਦੇ ਚਰਨਾਂ ਜੁੜਾਂਗੇ, ਸੰਤੋਖ ਦੀ ਦਾਤ ਮਿਲੇਗੀ। ਤਾਂ ਇਹ ਸ਼ਬਦ ਕਿਉਂ ਲਿਆ ਜੀ? ਇਹਦੀ ਆਰੰਭਤਾ ਅਮਾਵਸ ਸ਼ਬਦ ਤੋਂ ਹੁੰਦੀ ਹੈ। ਤੇ ਆਪਾਂ ਅੱਜ ਮੱਸਿਆ ਦੇ ਪ੍ਰਥਾਏ ਕੁਝ ਬਚਨ ਸੰਗਤ ਦੇ ਨਾਲ ਸਾਂਝੇ ਕਰ ਰਹੇ ਹਾਂ। ਮਨ ਤਨ ਸੀਤਲ ਸਾਂਤ ਸਹਿਜ ਲਾਗਾ ਪ੍ਰਭ ਕੀ ਸੇਵ। ਜਿਹੜਾ ਮਨ ਤਨ ਆ ਨਾ, ਇਹ ਸੀਤਲ ਹੋ ਜਾਵੇਗਾ, ਸੀਤਲ। ਇਹ ਜਿਹੜੀ ਤ੍ਰਿਸ਼ਨਾ ਦੀ ਅੱਗ ਆ ਨਾ, ਇਹ ਬੁਝ ਜਾਵੇਗੀ, ਸੀਤਲ ਹੋ ਜਾਵੇਗਾ। ਜਿਹੜੀ ਘਾਮ ਆ ਨਾ ਅੰਦਰ ਦੀ, ਉਹ ਬੁਝ ਜਾਵੇਗੀ। ਸਹਿਜ ਅਵਸਥਾ ਦੀ ਪ੍ਰਾਪਤੀ ਲਾਗਾ ਪ੍ਰਭ ਕੀ ਸੇਵ, ਇਹਦੇ ਲਈ ਪ੍ਰਭੂ ਪਰਮਾਤਮਾ ਦੀ ਸੇਵਾ ਦੇ ਦੁਆਰਾ ਰਹਿਮਤ ਹੁੰਦੀ ਹੈ। ਲਾਗਾ ਪ੍ਰਭ ਕੀ ਸੇਵ। ਫਿਰ ਕੀ ਹੁੰਦਾ ਹੈ ਜੀ? ਟੂਟੇ ਬੰਧਨ ਬੰਧਨ ਬਹੁ ਵਿਕਾਰ ਸਫਲ ਪੂਰਨ ਤਾਂ ਕੇ ਕਾਮ। ਫਿਰ ਜਿਹੜੇ ਬੰਧਨ ਨੇ ਉਹ ਟੁੱਟ ਜਾਂਦੇ ਨੇ ਤੇ ਸਾਰੇ ਕਾਰਜ ਰਾਸ ਆ ਜਾਂਦੇ ਨੇ ਜਦੋਂ ਸੇਵਾ ਕਰਦੇ ਆ, ਜਦੋਂ ਸਿਮਰਨ ਕਰਦੇ ਆ।
ਸ਼ਰਨ ਜਿਹੜੀ ਹੈ ਉਹ ਪਰਮਾਤਮਾ ਦੀ ਲਵਾਂਗੇ ਤੇ ਤਾਂ ਇਹ ਰਹਿਮਤ ਹੁੰਦੀ ਹੈ। ਤੇ ਜਦੋਂ ਪ੍ਰਭੂ ਪਰਮਾਤਮਾ ਦੀ ਸ਼ਰਨ ਮਿਲ ਗਈ, ਫਿਰ ਦੁਰਮਤ ਮਿਟੀ ਹਉਮੈ ਛੁੱਟੀ, ਸਿਮਰਤ ਹਰ ਕੋ ਨਾਮ। ਉਦਮ ਕਰਿਆ ਕਰੋ ਗੁਰਮੁਖੋ, ਹਾਜ਼ਰੀ ਭਰਿਆ ਕਰੋ ਗੁਰੂ ਘਰਾਂ ਦੇ ਵਿੱਚ, ਦਰਸ਼ਨਦਾਰੇ ਕਰਿਆ ਕਰੋ, ਗੁਰੂ ਦੇ ਸੰਗਤ ਕਰਿਆ ਕਰੋ, ਬਾਣੀ ਸੁਣਿਆ ਕਰੋ, ਨਾਮ ਜਪਿਆ ਕਰੋ। ਦੁਰਮਤ ਮਿਟਦੀ ਹੈ ਜੀ, ਭੈੜੀ ਮੱਤ ਦੂਰ ਹੁੰਦੀ ਹੈ, ਕਿਉਂਕਿ ਸਿਮਰਤ ਹਰ ਕੋ ਨਾਮ, ਹਉਮੈ ਜਿਹੜੀ ਉਹ ਛੁੱਟ ਜਾਂਦੀ, ਕਿਉਂਕਿ ਨਾਮ ਦੀ ਦਾਤ ਸਤਿਗੁਰੂ ਜੀ ਦਿੰਦੇ ਨੇ। ਸ਼ਰਨ ਗਹੀ ਪਾਰ ਬ੍ਰਹਮ ਕੀ ਮਿਟਿਆ ਆਵਾ ਗਵਨ। 84 ਦਾ ਗੇੜਾ ਮੁੱਕ ਜਾਂਦਾ ਹੈ ਜੀ, ਪ੍ਰਭੂ ਪਰਮਾਤਮਾ ਦੀ ਸ਼ਰਨ ਚ ਆਇਆ ਕਰੋ। ਆਪ ਤਰਿਆ ਕੁਟੰਬ ਸਿਉ ਗੁਣ ਗੋਬਿੰਦ ਪ੍ਰਭ ਰਵਨ। ਆਪ ਤੇ ਤਰਦਾ ਹੀ ਆ ਗੁਰੂ ਦਾ ਪਿਆਰਾ। ਉਹ ਸਤ ਸੰਗਤ ਜੀ ਪਿੱਛੇ ਪਰਿਵਾਰ ਨੂੰ ਵੀ ਤਾਰ ਲੈਂਦਾ। ਪੜ੍ਹਦੇ ਆ ਨਾ ਜੀ, ਜਿਨੀ ਨਾਮ ਧਿਆਇਆ ਗਏ ਮਸ਼ਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਹਰ ਕੀ ਟਹਿਲ ਕਮਾਵਣੀ ਜਪੀਏ ਪ੍ਰਭ ਕਾ ਨਾਮ। ਹਰੀ ਪ੍ਰਮਾਤਮਾ ਦੀ ਸੇਵਾ ਨਾਮ ਹੀ ਆ ਜੀ। ਨਾਮ ਜਪ ਕੇ ਸੇਵਾ, ਸੇਵਾ ਮਿਲ ਜੇ ਤਾਂ ਵੀ ਨਾਮ ਜਪ ਕੇ ਕਰਨੀ, ਤੇ ਨਾਮ ਹੀ ਸੇਵਾ ਹੈ। ਗੁਰਪੂਰੇ ਤੇ ਪਾਇਆ ਨਾਨਕ ਸੁਖ ਬਿਸਰਾਮ। ਇਹ ਦਾਤਾਂ ਪੂਰੇ ਗੁਰੂ ਦੇ ਪਾਸੋਂ ਮਿਲਦੀਆਂ ਨੇ। ਫਿਰ ਸੱਚੇ ਪਾਤਸ਼ਾਹ ਜੀ ਕਹਿੰਦੇ ਨੇ, ਥਿੱਥੀ ਵਾਰ ਸੇਵਾ ਮੁਗਧ ਗਵਾਰ। ਕੱਲਾ ਤਰੀਕਾਂ ਤੱਕ ਸੀਮਤ ਨਹੀਂ ਰਹਿਣਾ, ਵਾਰਾਂ ਤੱਕ ਸੀਮਤ ਨਹੀਂ ਰਹਿਣਾ ਗੁਰਮੁਖੋ। ਤਰੀਕਾਂ ਵਾਰਾਂ ਦਾ ਜੇ ਕਿਤੇ ਥੋੜਾ ਆਸਰਾ ਮਿਲਦਾ ਨਾ ਲੈ ਕੇ ਤੇ ਗੁਰੂ ਦੇ ਚਰਨਾਂ ਦੇ ਨਾਲ ਜੁੜਨਾ। ਅੰਤਰਜਾਮੀ RAM ਸਮਾਰੋ, ਅਮਾਵਸ ਮਹਿ ਆਸ ਨਿਵਾਰੋ, ਅੰਤਰਜਾਮੀ RAM ਸਮਾਰੋ। ਸਾਰੀ ਆਸ ਜਿਹੜੀ ਆ ਨਾ ਉਹ ਇੱਕ ਅਕਾਲ ਪੁਰਖ ਪਰਮਾਤਮਾ ਤੇ ਰੱਖੋ ਤੇ ਸਾਰੇ ਕਾਰਜ ਰਾਸ ਹੋ ਜਾਣਗੇ। ਤੇ ਜੇ ਗੱਲ ਕਰੀਏ ਸਤ ਸੰਗਤ ਜੀ, ਸੰਗਤ ਦੀ ਇਕੱਤਰਤਾ ਦੀ, ਤੇ ਇਹ ਵੀ ਸੱਚੇ ਪਾਤਸ਼ਾਹ ਜੀ ਦੇ ਦੁਆਰਾ ਹੀ ਰਹਿਮਤਾਂ ਹੋਈਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਦੁਆਰਾ ਹੀ ਬਖਸ਼ਿਸ਼ਾਂ ਨੇ। ਜਿਸ ਸਮੇਂ ਆਪ ਸਤਿਗੁਰੂ ਜੀ ਪ੍ਰਚਾਰ ਕਰਿਆ ਕਰਦੇ ਸਨ ਨਾ, ਸਰਗੁਣ ਸਰੂਪ ਚ ਸੱਚੇ ਪਾਤਸ਼ਾਹ ਜੀ ਨੇ ਬੜੀਆਂ ਰਹਿਮਤਾਂ ਕੀਤੀਆਂ ਨੇ। ਵੱਖਰਾ ਢੰਗ ਸੀ ਜੀ ਪ੍ਰਚਾਰ ਦਾ, ਵੱਖਰਾ ਢੰਗ, ਐਸਾ ਢੰਗ ਕਿ ਕਹਿਣਾ ਨਹੀਂ ਸੀ ਪੈਂਦਾ। ਆਪਣੇ ਆਪ ਗੁਰੂ ਦੇ ਚਰਨਾਂ 'ਚ ਆ ਕੇ ਤਰਲਾ ਲੈਂਦੇ ਸਨ, ਜਗਿਆਸੂ ਕਹਿੰਦੇ ਸਨ, ਸਤਿਗੁਰੂ ਜੀ ਸਿੱਖੀ ਬਖਸ਼ ਦਿਓ, ਸਤਿਗੁਰੂ ਜੀ ਸਿੱਖੀ ਬਖਸ਼ ਦਿਓ। ਰਹਿਮਤਾਂ ਹੀ ਐਸੀਆਂ ਸਨ ਜਿੱਥੇ ਅੰਤਰੀਵ ਰੂਪੀ ਸ਼ਬਦ ਦੇ ਦੁਆਰਾ ਸਤਿਗੁਰੂ ਜੀ ਰਹਿਮਤਾਂ ਵਰਤਾਉਂਦੇ ਨੇ, ਉਹ ਨਾਮ ਦੀ ਦਾਤ ਦਿੰਦੇ ਨੇ, ਸ਼ਬਦ ਦੇ ਨਾਲ ਜੋੜਦੇ ਨੇ, ਉੱਥੇ ਬਾਹਰਮੁਖੀ ਲੋੜਾਂ ਨੂੰ ਵੀ ਤੱਕਦੇ ਨੇ ਕਿ ਸੰਗਤ ਦੀ ਲੋੜ ਕੀ ਆ। ਤੇ ਉਹਨਾਂ ਸਮਿਆਂ ਦੇ ਵਿੱਚ ਖੂਹ ਲਵਾਉਣੇ, ਧੰਨ ਗੁਰੂ ਅਰਜਨ ਦੇਵ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ। ਉਹਨਾਂ ਖੂਹਾਂ ਨੂੰ ਫਿਰ ਗੇੜਨਾ ਜੀ, ਤੇ ਉਹ ਖੂਹ ਵੀ ਚੱਲਦੇ ਬਲਦਾਂ ਦੇ ਨਾਲ ਸਨ, ਜੋ ਉਸ ਵੇਲੇ ਸਾਧਨ ਸਨ, ਤੇ ਉਹ ਗੁਰੂ ਦੇ ਸਿੱਖ ਹੀ ਲੈ ਕੇ ਆਉਂਦੇ ਸਨ।
ਲਾਈਟ ਆਦਿਕ ਦਾ ਪ੍ਰਬੰਧ ਤੇ ਨਹੀਂ ਸੀ ਹੁੰਦਾ। ਤੇ ਗੁਰੂ ਦੇ ਸਿੱਖਾਂ ਨੇ ਲੈ ਕੇ ਆਉਣਾ ਤੇ ਜਿਹੜੀ ਸਮੇਂ ਦੀ ਵੰਡ ਆ ਨਾ, ਉਹ ਇਸੇ ਤਰ੍ਹਾਂ ਹੀ ਕਰਨੀ ਕਿ ਜੇ ਐਸ ਮੱਸਿਆ ਤੇ ਜਾਵਾਂ ਤੇ ਅਗਲੀ ਮੱਸਿਆ ਤੇ ਅਗਲੇ ਨਗਰ ਨੇ, ਉਦੋਂ ਅਗਲੇ ਨਗਰ ਨੇ, ਵੰਡ ਕਰ ਲੈਣੀ ਨਾ, ਸੰਗਰਾਂਦ ਦੀ ਵੰਡ ਕਰ ਲੈਣੀ, ਪੁੰਨਿਆਂ ਦੀ ਵੰਡ ਕਰ ਲੈਣੀ, ਕਿਉਂਕਿ ਸਮਾਂ ਇਸੇ ਤਰ੍ਹਾਂ ਹੀ ਮਾਪਿਆ ਜਾਂਦਾ ਸੀ। ਤੇ ਫਿਰ ਸੰਗਤਾਂ ਦੀ ਇਕੱਤਰਤਾ ਤੇ ਉਸੇ ਤਰ੍ਹਾਂ ਪੀੜ੍ਹੀ ਦਰ ਪੀੜ੍ਹੀ ਅੱਗੇ ਤੋਂ ਅੱਗੇ ਸੰਗਤਾਂ ਦੀ ਇਕੱਤਰਤਾ ਹੁੰਦੀ। ਚਲੋ ਹੁਣ ਬੜੀਆਂ ਰਹਿਮਤਾਂ ਨੇ, ਸਾਧਨ ਬਖਸ਼ੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ, ਗੱਡੀਆਂ, ਟਰੈਕਟਰ, ਟਰਾਲੀਆਂ ਆਦਿਕ ਗੁਰੂ ਦੇ ਪਿਆਰੇ ਲੈ ਕੇ ਆਉਂਦੇ ਨੇ, ਪਰ ਆਉਂਦੇ ਤੇ ਗੁਰੂ ਦੇ ਚਰਨਾਂ 'ਚ ਹੀ ਆ ਨਾ। ਤੇ ਜੇ ਆਪਾਂ ਗੁਰੂ ਦੇ ਚਰਨਾਂ 'ਚ ਆਉਂਦੇ ਆ ਨਾ, ਤੇ ਫਿਰ ਆਉਣਾ ਸਾਡਾ ਸਫਲ ਆ ਜੇ। ਜੇ ਆਪਾਂ ਗੁਰੂ ਦੇ ਸ਼ਬਦ ਨੂੰ ਸੁਣਦੇ ਆ ਤੇ ਫਿਰ ਆਉਣਾ ਸਾਡਾ ਸਫਲ ਆ ਜੇ। ਜੇ ਆਪਾਂ ਝੋਲੀ 'ਚ ਗੁਰੂ ਦਾ ਸ਼ਬਦ ਪਾ ਕੇ, ਸੁਰਤ ਰੂਪੀ ਝੋਲੀ 'ਚ ਪਾ ਕੇ ਲੈ ਕੇ ਜਾਂਦੇ ਆ ਨਾ, ਫਿਰ ਆਉਣਾ ਸਾਡਾ ਸਫਲ ਆ ਜੇ। ਤੇ ਜੇ ਲੈ ਕੇ ਜਾਂਦੇ ਆ, ਉਹਦੇ ਉੱਤੇ ਅਮਲ ਕਰਦੇ ਆ ਨਾ, ਸੁਣਿਆ ਮੰਨਿਆ ਮਨ ਕੀਤਾ ਭਾਉ, ਤੇ ਫਿਰ ਆਉਣਾ ਸਾਡਾ ਸਫਲ ਆ ਜੇ। ਤੇ ਆਇਆ ਕਰੋ ਗੁਰਮੁਖੋ, ਵੱਧ ਤੋਂ ਵੱਧ ਹਾਜ਼ਰੀ ਭਰਿਆ ਕਰੋ ਗੁਰੂ ਦੇ ਚਰਨਾਂ 'ਚ, ਵੱਧ ਤੋਂ ਵੱਧ। ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਰਹਿਮਤ ਕਰਨ, ਆਉਣ ਵਾਲਾ ਸਮਾਂ ਸੁਭਾਗਾ ਭਰਿਆ ਬਣ ਜਾਵੇ ਸਾਰੀ ਸੰਗਤ ਦੇ ਲਈ। ਸਤਿਗੁਰੂ ਜੀ ਕਿਰਪਾ ਕਰਨ, ਜਿਹੜੀਆਂ ਅਰਦਾਸਾਂ ਬੇਨਤੀਆਂ ਨੇ ਸਾਰੀ ਸੰਗਤ ਦੀਆਂ, ਉਹ ਸੱਚੇ ਪਾਤਸ਼ਾਹ ਜੀ ਪੂਰੀਆਂ ਕਰਨ। ਸੋ ਬੋਲਦਿਆਂ ਅਨੇਕ ਭੁੱਲਾਂ ਹੋਈਆਂ, ਸੰਗਤ ਬਖਸ਼ਣਹਾਰ ਹੈ ਸਤਿਗੁਰੂ ਸੱਚੇ ਪਾਤਸ਼ਾਹ ਜੀ ਬਖਸ਼ਣਹਾਰ ਹਨ। ਦੇਹੋ ਸੱਜਣ ਅਸੀਸੜੀਆਂ ਜਿਉ ਹੋਵੈ ਸਾਹਿਬ ਸਿਉ ਮੇਲ। ਸੱਚੇ ਪਾਤਸ਼ਾਹ ਕਿਰਪਾ ਕਰੋ ਜੀ, ਅਸੀਂ ਖਤੇ ਬਹੁਤ ਕਮਾਵਦੇ ਅੰਤ ਨਾ ਪਾਰਾਵਾਰ, ਹਰ ਕਿਰਪਾ ਕਰਕੇ ਬਖਸ਼ ਲਿਓ ਹਉ ਪਾਪੀ ਵੱਡ ਗੁਣਹਿਗਾਰ। ਸਾਨੂੰ ਬਖਸ਼ ਲਓ ਜੀ, ਸਾਨੂੰ ਨਸ਼ਿਆਂ ਤੋਂ, ਆਧੀਆਂ ਵਿਆਧੀਆਂ ਉਪਾਧੀਆਂ ਤੋਂ, ਵਿਕਾਰਾਂ ਤੋਂ ਬਚਾ ਕਰਕੇ ਰੱਖੋ ਸੱਚੇ ਪਾਤਸ਼ਾਹ। ਜੇਤਾ ਸਮੁੰਦ ਸਾਗਰ ਨੀਰ ਭਰਿਆ ਤੇਤੇ ਔਗਣ ਹਮਾਰੇ, ਦਇਆ ਕਰੋ ਕਿਛ ਮਿਹਰ ਉਪਾਵੋ ਡੁੱਬਦੇ ਪੱਥਰ ਤਾਰੇ। ਐਸੀ ਦਾਤ, ਐਸੀ ਰਹਿਮਤ, ਐਸੀ ਕਿਰਪਾ ਕਰੋ, ਅਸੀਂ ਡੁੱਬ ਰਹੇ ਹਾਂ, ਅਸੀਂ ਤਰ ਜਾਈਏ ਜੀ। ਝਾਤ ਪਾਈਏ ਨਾ ਗੁਰਮੁਖੋ, ਤੇ ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ। ਮਾਇਆ ਮੋਹ ਭਰਮ ਪੈ ਭੂਲੇ ਸੁਤ ਦਾਰਾ ਸਿਓ ਪ੍ਰੀਤ ਲਗਾਈ। ਇੱਕ ਉਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ। ਇੱਕ ਅਰਦਾਸ ਭਾਟ ਕੀਰਤ ਕੀ ਗੁਰ ਰਾਮਦਾਸ ਰਾਖੋ ਸਰਣਾਈ। ਸੱਚੇ ਪਾਤਸ਼ਾਹ ਆਪਣੇ ਚਰਨਾਂ 'ਚ ਸਾਨੂੰ ਰੱਖਣਾ ਕਰ। ਸਾਰੀ ਸੰਗਤ ਨੂੰ ਸਤਿਗੁਰੂ ਜੀ ਚੜ੍ਹਦੀ ਕਲਾ ਦੇ ਵਿੱਚ ਰੱਖਣ। ਹੋਈਆਂ ਭੁੱਲਾਂ ਦੀ ਮਾਫੀ ਜੀ, ਗੱਜ ਕੇ ਬੁਲਾਓ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।